ਸਤਿ ਸ੍ਰੀ ਅਕਾਲ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੈਰiyat ਨਾਲ। ਕੁਝ ਲੋਕ ਇਸ ਦੁਨੀਆ ਦੇ ਵਿੱਚ ਐਸੇ ਆ ਜਿਹੜੇ ਰੱਬ ਕੋ ਵੀ ਰਾਜ਼ੀ ਨਹੀਂ। ਬੰਦਿਆਂ ਕੋ ਰਾਜ਼ੀ ਹੋਣਾ ਤੇ ਦੂਰ ਦੀ ਗੱਲ ਐ। ਉਹ ਕਿਹੜੇ ਲੋਕ ਐਸੇ ਆ ਜਿਹੜੇ ਰੱਬ ਕੋ ਵੀ ਰਾਜ਼ੀ ਨਹੀਂ ਹੁੰਦੇ ਇਸ ਦੇ ਬਾਰੇ ਭਾਈ ਰਣਜੀਤ ਸਿੰਘ ਢੱਡਰੀਆ ਵਾਲੇ ਅੱਜ ਦੀ ਵੀਡੀਓ ਦੇ ਵਿੱਚ ਦੱਸਣਗੇ। ਬਹੁਤ ਹੀ ਵਧੀਆ ਤੇ ਇੰਟਰਸਟਿੰਗ ਵੀਡੀਓ। ਸੋ ਚਲ ਕੇ ਵੀਡੀਓ ਵੇਖਣੀ ਐ ਫਿਰ ਕਰਨੇ ਆ ਉਸ ਤੇ ਵਿਚਾਰ। ਕਈ ਮੇਰੇ ਤੋਂ ਸੁਣ ਕੇ ਕਹਿ ਵੀ ਦੇਣਗੇ ਭਾਈ ਸਾਹਿਬ ਬੜੇ ਖੁਸ਼ ਹਾਂ। ਅੱਛਾ। ਚੜ੍ਹਦੀ ਕਲਾ। ਹਾਂਜੀ ਬਹੁਤ ਚੜ੍ਹਦੀ ਕਲਾ। अच्छा 2 मिनट ਗੱਲ ਕਰ ਲਓ ਹੋਰ ਕਿਵੇਂ ਸਭ ਬਸ ਬਹੁਤ ਚੜਦੀ ਆ ਇਹ ਕਹਿ ਕੇ ਫੇਰ ਉਦੋਂ ਬਾਅਦ ਸ਼ੁਰੂ ਕਰ ਲੈਣਾ ਘਰੇ ਥੋੜਾ ਜਿਹਾ ਪੰਗਾ ਹੈ ਬਸ ਕੰਮ ਦਾ ਥੋੜਾ ਜਿਹਾ ਚੱਲ ਰਿਹਾ ਹੈ ਬੇਬੇ ਵੀ ਬਿਮਾਰ ਰਹਿੰਦੀ ਹੈ ਸਿਹਤ ਵੀ ਮੇਰੀ ਡਾਊਨ ਜੀ ਹੋਈ ਹੈ ਬਸ ਚੜਦੀ ਕਲਾ ਪਤਾ ਲੱਗ ਜਾਂਦਾ ਹੈ ਅੰਦਰ ਗਹਿਰੇ ਤਲ ਦੇ ਉੱਤੇ ਤੇ ਭਰਿਆ ਪਿਆ ਹਰ ਵੇਲੇ ਐਦਾਂ ਰਹਿਣਾ ਦੁੱਖ ਤਕਲੀਫਾਂ ਚੇਤਾ ਰੱਖਣਾ ਜ਼ਿੰਦਗੀ ਵਿੱਚ ਸਭ ਦੇ ਉੱਤੇ ਨੇ ਸਭ ਦੇ ਉੱਤੇ ਨੇ ਜਿੰਦਾ ਵੱਡਾ ਬੰਦਾ ਹੈ ਓਨੇ ਉਹਨੂੰ ਦੁੱਖ ਵੀ ਵੱਡੇ ਨੇ ਵੱਡੇ ਵੱਡੇ ਜੋ ਦਿਸਹਿ ਲੋਕ ਤਿੰਨ ਕੋ ਵਿਆਪੈ ਚਿੰਤਾ ਰੋਕ ਦੁੱਖ ਸਭ ਕੋਲ ਨੇ ਕੌਣ ਵੱਡਾ ਮਾਇਆ ਵੜਿਆਈ ਕਹਿੰਦੇ ਨਹੀਂ ਸੋ ਵੱਡਾ ਜਨਰਾਮ ਲਿਵ ਲੈ ਕਹਿੰਦੇ ਤੇਰੇ ਕੋਲ ਲੱਗਦਾ ਜਮੀਨਾਂ ਬਹੁਤੀਆਂ ਲੋਕਾਂ ਕੋਲ ਭੂਮੀਆਂ ਭੂਮ ਉੱਪਰ ਨੇ ਤੇ ਲੁੱਟ ਜਾਈ ਛੋਟ ਚਲੇ ਤ੍ਰਿਸ਼ਨਾ ਨਹੀਂ ਬੁੱਝੇ ਭੁੱਖ ਤੇ ਮਰਦੀ ਨਹੀਂ ਕੋਹ ਨਾਨਕ ਇਹ ਤਤ ਵਿਚਾਰਾ ਬਿਨ ਹਰ ਭਜਨ ਨਹੀਂ ਛੁਟਕਾਰਾ ਜਿੰਨੇ ਵੱਡੇ ਨੇ ਦੁਖੀ ਸਾਰੇ ਨੇ ਬਸ ਨੰਬਰ ਉਹਨੂੰ ਮਿਲਨੇ ਆ ਦੁੱਖ ਨੂੰ ਜਾਣਦਾ ਕਿੰਨਾ ਦਾ ਦੁੱਖ ਸਾਰੇ ਆਂ ਦੀ ਜ਼ਿੰਦਗੀ ਚੋਂ ਹਰ ਬੰਦੇ ਦੀ ਕਿਸੇ ਦੀ ਜ਼ਿੰਦਗੀ ਚ ਥੋੜਾ ਦੁੱਖ ਹੈ ਕਿਸੇ ਦੀ ਜ਼ਿੰਦਗੀ ਚ ਜ਼ਿਆਦਾ ਦੁੱਖ ਮੈਂ ਅੱਗੇ ਵੀ ਤੁਹਾਰੇ ਨਾਲ ਗੱਲ ਕੀਤੀ ਸੀ ਜੇ ਤੈਨੂੰ ਫਿਕਰ ਆ ਮੇਰੀ ਰਸੋਈ ਚੱਲਣੀ ਐ ਤੇ ਤੂੰ ਮੈਨੂੰ ਆ ਕੇ ਕਹੇ ਮੇਰੀ ਰਸੋਈ ਨਹੀਂ ਚੱਲਦੀ ਤੇ ਜਿਹਦੇ ਨਾਲ ਗੱਲ ਕਰਦਾ ਉਹਦਾ ਵੀ ਤੇ ਲੰਗਰ ਐ ਲੰਗਰ ਭਾਵੇਂ ਗੁਰੂ ਦਾ ਪਰ ਪ੍ਰਬੰਧਕ ਤੇ ਅਸੀਂ ਹਈਏ ਕਿ ਨਹੀਂ ਚਲਾਉਣਾ ਤੇ ਆਪ ਹੀ ਪਹਿਣਾ ਕਿ ਨਹੀਂ ਪ੍ਰਬੰਧ ਤੇ ਕਰਨਾ ਪਊ ਤੈਨੂੰ ਤੇਰੀ ਰਸੋਈ ਦਾ ਪ੍ਰਬੰਧ ਕਰਨਾ ਪਊ ਮੈਨੂੰ ਸਾਡੇ ਵਾਲੀ ਸਾਂਝੇ ਚੁੱਲ੍ਹੇ ਦਾ ਪ੍ਰਬੰਧ ਕਰਨਾ ਪਊ ਰਸੋਈ ਦਾ ਹਰ ਬੰਦੇ ਨੇ ਕਰਨਾ ਬਸ ਤੁਸੀਂ ਉਹਨੂੰ ਕਿਵੇਂ ਟੈਕਲ ਕਰਦੇ ਹੋ ਉਸ ਦੁੱਖ ਨੂੰ ਨਜਿੱਠਦੇ ਕਿਦਾਂ ਇਹ ਜਿਵੇਂ ਹੁਣ ਮੰਨ ਲਓ ਗੁੰਮ ਲੱਗਾ ਹੈ ਬਾਹਰ ਬਾਹਰ ਗਰਮੀ ਹੈ ਇੱਕ ਨੇ ਕਹਿਣਾ ਹੈ ਹਾਏ ਗਰਮੀ ਹਾਏ ਮਰ ਗਏ ਹਾਏ ਗਰਮੀ ਹਾਏ ਮਰ ਗਏ ਐਦਾਂ ਕਰੀ ਜਾਂਦੇ ਮੈਨੂੰ ਆਏ ਕਰਕੇ ਕਹਿੰਦਾ ਮੱਜਾਂ ਵਾਲਾ ਛੱਪੜ ਹੈਗਾ ਮੈਂ ਕਿਹਾ ਹਾਂ ਬੱਬਾ ਮੈਂ ਕਿਹਾ ਕਹਿੰਦਾ ਉਹ ਤੂੰ ਸਾਫ ਕਰਾਓ ਉਹਦੇ ਜਿੰਨਾ ਲਈ ਉਹਦੇ ਜੀ ਬੜੀ ਜੀ ਇੰਨੀ ਗਰਮੀ ਲੱਗਦੀ ਮੈਂ ਕਿਹਾ ਹੁਣ ਮੱਝਾਂ ਤੇਰੇ ਲਈ ਬਾਹਰ ਕੱਢ ਕੇ ਹੁਣ ਗੁਰੂ ਕੀਆਂ ਬੱਕਰੀਆਂ ਮੱਝਾਂ ਬਾੜੀ ਵਿੱਚ ਇਹ ਝੋਟੇ ਬਾੜੀਏ ਮੱਝਾਂ ਕੱਢ ਕੇ ਮੈਨੂੰ ਕਹਿੰਦਾ ਮੈਨੂੰ ਬਾੜੋ ਵਿੱਚ ਮੈਂ ਕਿਹਾ ਉਹਦੇ ਦੁੱਧ ਤੇੜ ਗਈਆਂ ਉਹਦੇ ਵਿਚਾਰੀਆਂ ਠੰਡੀਆਂ ਰਹਿਣਗੀਆਂ ਕੋਈ 2 3 4 ਕੁਇੰਟਲ ਦੁੱਧ ਲੰਗਰ ਚ ਚਾਹੀਦਾ ਹੁੰਦਾ ਰੋਜ਼ ਚਾਈ ਤੱਕ ਨਹੀਂ ਅੱਜ ਕੱਲ੍ਹ ਵਾਲੀ ਗਰਮੀ 'ਚ 4 ਕੁਇੰਟਲ ਦੁੱਧ ਹੋਵੇ ਘਰ ਦਾ 8 ਕੁਇੰਟਲ ਵਰਗਾ ਹੋ ਮੁੱਲ ਲਓਗੇ 8 ਕੁਇੰਟਲ ਇਹ 4 ਕੁਇੰਟਲ ਨਾਲ ਕੰਮ ਚੱਲ ਜਾਂਦਾ ਸਵੇਰੇ ਪਰਮੇਸ਼ਰ ਦਵਾਰ ਤੁਸੀਂ ਆਓ ਲੱਸੀ ਮਿਲਦੀ ਹੁੰਦੀ ਹੈ 3-3 ਵਜੇ ਤੱਕ 2 ਵਜੇ ਤੱਕ ਦੁਪਹਿਰ ਤੱਕ ਲੱਸੀ ਚੱਲਦੀ ਲੰਗਰ 'ਚ ਚੱਲਦੀ ਕਿ ਨਹੀਂ ਚੱਲਦੀ ਛਾਮ ਨੂੰ ਆਉਣ ਵਾਲਿਆਂ ਨੇ ਕਿਤੇ ਪੀਤੀ ਉਹੀ ਕਹੀ ਜੈ ਨੂੰ ਚੱਲ ਜਾਈ ਪੀਤੀ ਹੈ ਤੁਸੀਂ ਆਉਂਦੇ ਤੇ ਸ਼ਾਮ ਨੂੰ ਉਹ ਤੁਸੀਂ ਉਹ ਤੇ 2 ਵਜੇ ਮੁੱਕ ਜਾਂਦੀ ਹੈ ਐਵੇਂ ਹੀ ਕਹਿਦਾ ਚੱਲਦੀ ਹੈ ਪੁੱਛ ਤੇ ਲੈ ਜਾਣਦੇ ਲੈ ਹੁਣ ਜਿਹੜੇ ਆਉਂਦੇ ਆ ਦੁਪਹਿਰੇ ਜਿਹੜੇ ਜਿਨ੍ਹਾਂ ਨੂੰ ਪਤਾ ਹੈ ਉਹਨਾਂ ਨੂੰ ਪਤਾ ਵੀ ਚੱਲਦੀ ਹੈ ਹੁਣ ਵੇਖੋ ਉਹ ਮੱਝਾਂ ਨੇ ਉਹ ਤੇ ਦੁੱਧ ਦੇਣ ਗਿਆ ਕਿ ਨਹੀਂ ਉਹਨਾਂ ਲਈ ਤੇ ਟੋਬਾ ਬਣਿਆ ਤਲਾਬ ਬਣਿਆ ਤਲਾਬ ਮੱਝਾਂ ਦਾ ਤਲਾਬ ਉਹਨਾਂ ਨੂੰ ਕੱਢਦੀ ਹੈ ਤੈਨੂੰ ਬਾੜਦੀ ਹੈ ਝੋਟੇ ਨੂੰ ਉਹਦੇ ਚ ਵੜਜੋ ਸਾਰੇ ਉਹਨਾਂ ਦਾ ਤੇ ਫਾਇਦਾ ਵੀ ਹੈ ਹੈ ਕਿ ਨਹੀਂ ਹੁਣ ਮੇਰੇ ਕਹਿਣ ਦਾ ਮਤਲਬ ਹੈ ਇੱਕ ਬੰਦਾ ਕਹੀ ਜਾਂਦਾ ਹਾਏ ਓਏ ਗਰਮੀ ਹਾਏ ਗਰਮੀ ਮਰ ਗਏ ਮਰ ਗਏ ਮਰ ਗਏ ਇੱਕ ਕਹਿੰਦਾ ਚਲੋ ਜੀ ਠੀਕ ਹੈ ਤੇ ਹਰ ਸਾਲ ਹੀ ਹੁੰਦੀ ਹੈ ਕਰਨਾ ਹੀ ਪੈਣਾ ਬਈ ਇੱਕ ਨੇ ਮੰਨ ਸਮਝਾਇਆ ਹੋਇਆ ਇੱਕ ਗਰਮੀ ਨੂੰ ਕਿਵੇਂ ਟੈਕਲ ਕਰਦਾ ਇੱਕ ਗਰਮੀ ਨੂੰ ਬੋਲੋ ਕਿਵੇਂ ਟੈਕਲ ਕਰਦਾ ਇੱਕ ਬਰਸਾਤ ਅੱਜ ਹੁਣ ਕੱਲ ਨੂੰ ਵੀ ਪੈਣ ਲੱਗ ਜਾਣਗੇ ਇਹੀ ਕਹਿੰਦੇ ਮੌਸਮ ਬਾਰੇ ਵੈਦਰ ਵਾਲੇ ਕਹਿੰਦੇ ਕੱਲ ਨੂੰ ਦੁਪਹਿਰ ਤੋਂ ਬਾਅਦ ਵੀ ਪਊ ਚਲੋ ਕੱਲ ਪੈ ਜੂ ਪਰਸੋਂ ਪੈ ਜੂ ਹੁਣ ਇੱਕ ਮੀਂਹ ਨੂੰ ਕਿਵੇਂ ਟੈਕਲ ਕਰਦਾ ਕਈ ਮੀਂਹ ਨੂੰ ਬੜਾ ਇੰਜੋਏ ਕਰਦੇ ਨੇ ਨਹਾਉਂਦੇ ਆ ਮੀਂਹ ਦੇ ਵਿੱਚ ਵੜ ਕੇ ਛਾਲਾ ਮਾਰਦੇ ਬੜੇ ਖੁਸ਼ ਹੋਣਗੇ ਐ ਪੈ ਜਾਣਗੇ ਮੀਂਹ ਦੇ ਵਿੱਚ ਤੇ ਕਈ ਅੱਜ ਵੀ ਔਖੇ ਭੈੜੇ ਮੂੰਹ ਵਾਲੇ ਅੱਜ ਵੀ ਉਹ ਭੈੜਾ ਮੂੰਹ ਹੀ ਰੱਖਣ ਹਾਏ ਗਰਮੀ ਤੇ ਕੱਲ ਨੂੰ ਜਦੋਂ ਮੀਂਹ ਜਾ ਪੈ ਗਿਆ ਹਾਏ ਮੀਂਹ ਪੈ ਰਿਹਾ ਇਹ ਫੇਰ ਵੀ ਔਖੇ ਤੇਰਾ ਬੰਦਾ ਕਰੇ ਕੀ ਤੂੰ ਤੇ ਮਰ ਜਾ ਸੁਸਾਈਡ ਕਰ ਲੈ ਤੂੰ ਤੇ ਸੱਚੀ ਮਗਰੋਂ ਲੈ ਜਾ ਭਾਰ ਬਣਿਆ ਭਾਈ રે ਭਗਤੀ ਹੀਨ ਕਾਹੇ ਜਾ ਗਿਆ ਇਹੇ ਜੇ ਹੋਣ ਦੇ ਐਡਾ ਨਕੰਮਾ ਸੱਚੀ ਮਤਲਬ ਤੂੰ ਜਿਤ ਖੁਸ਼ ਕੋਦੋਂ ਹੋਣਾ ਤੂੰ ਗਰਮੀ ਚ ਵੀ ਔਖਾ ਸੀ ਤੂੰ ਮੀਂਹ ਵੀ ਔਖਾ ਹੀ ਤੂੰ ਸੌਖਾ ਕਿਵੇਂ ਹੋਏਗਾ ਉਦੋਂ ਫੇਰ ਐ ਲੱਗਦਾ ਵੀ ਤੇਰੇ ਵਰਗਿਆਂ ਨੂੰ ਰੱਬ ਵੀ ਖੁਸ਼ ਨਹੀਂ ਕਰ ਸਕਦਾ ਤੇਰੇ ਵਰਗਿਆਂ ਨੂੰ ਰੱਬ ਵੀ ਖੁਸ਼ ਨਹੀਂ ਕਰ ਸਕਦਾ ਜਿੰਨੂੰ ਤੁਸੀਂ ਰੱਬ ਕਹਿੰਦੇ ਆ ਨਾ ਉਹ ਆ ਕੇ ਕਹੇਵੇ ਹਾਂ ਬਈ ਦੱਸ ਤੂੰ ਕਹੀਂ ਗਰਮੀ ਬਹੁਤ ਆ ਕੋਈ ਲਾਲ ਲੰਮੀ ਪਵਾ ਦੇ ਤੂੰ ਕਿਹੜਾ ਖੁਸ਼ ਹੋ ਜਾਣਾ ਫਿਰ ਤੂੰ ਕਹਿੰਗਾ ਹਾਏ ਵੀ ਵਾਲਾ ਪਈ ਜਾਂਦਾ ਇਸ ਕਰਕੇ ਜਿਹੜੇ ਬੰਦੇ ਦੁਖੀ ਰਹਿਣ ਵਾਲੇ ਨੇ ਉਹਨਾਂ ਨੂੰ ਕੋਈ ਸੁਖੀ ਕਰ ਨਹੀਂ ਸਕਦਾ ਜਿਹੜੇ ਸੁਖੀ ਰਹਿਣਾ ਚਾਹੁੰਦੇ ਨੇ ਉਹਨਾਂ ਨੂੰ ਕੋਈ ਦੁਖੀ ਕਰ ਨਹੀਂ ਸਕਦਾ ਜਿਹੜੇ ਕਾਇਮ ਰਹਿਣਾ ਚਾਹੁੰਦੇ ਨੇ ਵੀ ਮੈਂ ਰਹਿਣਾ ਕਾਇਮ ਤੁਸੀਂ ਮਗਰੋਂ ਲੋ ਜੋ ਮਰਜ਼ੀ ਹੋਈ ਜਾਵੇ ਅਸੀਂ ਖੁਸ਼ ਰਹਿਣਾ ਦੁੱਖ ਸੁੱਖ ਆਉਂਦੇ ਆਉਂਦੇ ਰਹਿਣਗੇ ਕੋਈ ਨੀ ਆਚਾਰ ਨਾਲ ਖਾ ਲਾਂਗੇ ਅੰਬ ਦਾ ਆਚਾਰ ਰੱਖਾਂਗੇ ਨਹੀਂ ਸਬਜੀ ਬਣੂ ਆਚਾਰ ਬਹੁਤ ਹੈ ਚਟਨੀ ਕੁੱਟ ਲਾਂਗੇ ਖੰਡ ਨਹੀਂ ਗੁੜ ਦੀ ਪੀ ਲਾਂਗੇ ਮੱਝ ਦਾ ਨਹੀਂ ਗਾਂ ਦਾ ਥਾਰ ਲਾਂਗੇ ਪੱਕੜੀ ਲੈ ਆਵਾਂਗੇ ਪਰ ਮੈਂ ਰਹਿਣਾ ਕਾਇਮ ਹੀ ਐ ਕੋਈ ਗੱਲ ਨਹੀਂ ਇੱਥੇ ਛਾਤੀ ਤੇ ਰੱਖ ਕੇ ਨਹੀਂ ਲੈ ਗਿਆ ਕੋਈ ਐ ਕਾਇਮ ਰਿਆ ਜਿਹੜਾ ਬੰਦਾ ਉਹ ਵੀ ਹੈਗੀ ਇੱਕ ਨੇ ਹਰ ਵੇਲੇ ਪਰੇਸ਼ਾਨ ਰਹਿਣਾ ਦੁਖੀ ਰਹਿਣਾ ਤਾਂ ਕਰਕੇ ਪਿਆਰਿਓ ਇਸ ਗੱਲ ਦਾ ਖਿਆਲ ਵਖੋ ਮੈਂ ਗੁਰ ਆਪ ਸ਼ਬਦ ਗੁਰੂ ਨਾਨਕ ਪਾਤਸ਼ਾਹ ਦਾ ਦੁੱਖ ਕੀਆ ਪੰਨਾ ਖੁੱਲੀਆਂ ਸੁਖ ਨਾ ਨਿਕਲਿਓ ਕੋਈ ਕਹਿੰਦੇ ਜਿੱਧਰ ਵੇਖਦੇ ਆ ਦੁੱਖ ਹੀ ਦੁੱਖ ਦੁਖੀ ਦੁੱਖ ਦੁੱਖ ਹੀ ਦੁੱਖ ਦੁਖੀ ਦੁੱਖ ਤੇ ਦੁੱਖ ਤੋਂ ਤੇ ਤੁਹਾਡਾ ਖਹਿੜਾ ਛੁੱਟਣਾ ਨਹੀਂ ਛੁੱਟਿਆ ਕਿਦਾ ਖਹਿੜਾ ਦੱਸੋ ਆ ਬਰਸਾਤ ਤੇ ਇਹ ਦਿਨ ਪਈ ਆ ਹੁਣ ਦੱਸਿਓ ਕੱਲ ਤੋਂ ਮੀਂਹ ਪੈ ਜਾਣਾ ਹੈ ਬਰਸਾਤਾਂ ਵਿੱਚ ਆਪਾਂ ਤੇ ਕੱਢਨੇ ਨੇ ਪੂੜੇ ਆਪਾਂ ਤੇ ਕਹਾਂਗੇ ਖੀਰ ਪੂੜੇ ਬਣਾਓ ਅੱਜ ਪਕੌੜੇ ਬਣਾ ਲਓ ਮਾੜੇ ਤੋਂ ਮਾੜਾ ਵੀ ਪੂੜੇ ਕੱਢ ਲੈਂਦਾ ਕਿ ਨਹੀਂ ਕੱਢ ਲੈਂਦਾ ਗਰੀਬ ਤੋਂ ਗਰੀਬ ਵੀ ਪੂੜੇ ਕੱਢ ਲੈਂਦਾ ਪਰ ਤੁਸੀਂ ਦੱਸੋ ਆ ਜਿਹੜੇ ਪੰਛੀਆਂ ਨੇ ਚੋਗ ਚੁਗਣਾ ਕਿੱਥੇ ਜਾਣਗੇ ਤਿੰਨ ਦਿਨ ਮੀਂਹ ਪਈ ਗਿਆ ਪਈ ਗਿਆ ਪਈ ਗਿਆ ਕਿੱਥੇ ਖਾ ਕੇ ਆਉਣ ਇਹ ਕਿਹੜੇ ਚੁਗਣ ਸਾਰਾ ਸਾਰਾ ਦਿਨ ਮੀਂਹ ਪੈਂਦਾ ਰਹਿੰਦਾ ਉੱਡੀ ਨਹੀਂ ਸਕਦੇ ਗਿੱਲੇ ਹੋ ਜਾਣਗੇ ਮਰ ਜਾਂਦੇ ਨੇ ਕਿੰਨੇ ਪੰਛੀ ਦੁੱਖ ਕਿੱਥੇ ਦੀ ਇੱਥੇ ਬਾਦਸ਼ਾਹ ਦਾ ਵਚਨ ਹੈ ਜਿਹੜਾ ਦੁੱਖ ਵਿੱਚ ਜੰਮਣ ਦੁੱਖ ਵਿੱਚ ਮਰਨ ਦੁੱਖ ਵਰਤਨ ਸੰਸਾਰ ਦੁੱਖ ਤੇ ਵਰਤਣਾ ਪੈਣਾ ਹੈ। ਬਸ ਟੈਕਲ ਕਿਵੇਂ ਕਰਦਾ ਹੈ ਇਹ ਮਸਲਾ। ਦੁੱਖ ਨੇ ਤੇੜਾ ਖਹਿੜਾ ਨਹੀਂ ਛੱਡਣਾ। ਤੁਸੀਂ ਦੱਸੋ 6 ਮਹੀਨਿਆਂ ਇੰਡੀਆ ਵਾਲੀ ਗਰਮੀ ਨੇ ਤੁਹਾਡਾ ਖਹਿੜਾ ਛੱਡ ਦੇਣਾ? ਬੋਲਿਓ। ਛੱਡਣਾ ਹੀ ਨਹੀਂ ਖਹਿੜਾ। ਹਰ ਸਾਲ ਗਰਮੀ ਆਉਣੀ ਹੈ। ਹਰ ਸਾਲ ਜੂਨ ਜੁਲਾਈ ਦਾ ਮਹੀਨਾ ਆਉਣਾ ਹੈ। ਜੂਨ ਜੁਲਾਈ ਅਗਸਤ ਠੀਕ ਹੈ ਜੂਨ ਜੁਲਾਈ ਅਗਸਤ ਇਹ ਤਿੰਨ ਮਹੀਨੇ ਆਉਣੇ ਇਹਨੂੰ ਤੁਸੀਂ ਤੇ ਬਦਲ ਨਹੀਂ ਲੱਗੇ ਬਸ ਫਿਰ ਇਹਨੂੰ ਟੈਕਲ ਕਿਵੇਂ ਕਰੇਗਾ ਇਹਦੇ ਤੋਂ ਖਿਹੜਾ ਕਿਵੇਂ ਛਡਾ ਲੇਗਾ ਤੂੰ ਬੋਹ ਦੀ ਸਰਦੀ ਤੋਂ ਕਿਵੇਂ ਖਿਹੜਾ ਛਡਾ ਲੇਗਾ ਇਹ ਤਾਂ ਹੋਣਾ ਹੀ ਹੈ ਕਿਹੜਾ ਬੰਦਾ ਕਹੇ ਮੈਨੂੰ ਕਦੇ ਬੁਖਾਰ ਨਹੀਂ ਚੜਦਾ ਮੈਨੂੰ ਕਦੇ ਸਿਰ ਨਹੀਂ ਦੁਖਣਾ ਇਹ ਤੇ ਹਰ ਇੱਕ ਦੀ ਜ਼ਿੰਦਗੀ ਚੰਗਾ ਤੁਹਾਡੇ ਚ ਕੋਈ ਬੰਦਾ ਬਾਹਰ ਖੜੀ ਕਰਕੇ ਕਹਿ ਸਕਦਾ ਮੇਰੀ ਮਾਂ ਨੇ ਮਰਨਾ ਨਹੀਂ ਕਹਿ ਦੂਗਾ ਕੋਈ ਮੇਰੇ ਪਿਓ ਨੇ ਨਹੀਂ ਮਰਨਾ ਘਰ ਵਾਲੀ ਕਹਿ ਸਕਦੀ ਮੇਰੇ ਘਰ ਵਾਲਾ ਮਰੂ ਨਹੀਂ ਘਰ ਵਾਲਾ ਕਹਿ ਸਕਦਾ ਇੱਕ ਨਾ ਇੱਕ ਦਿਨ ਇੱਕ ਨਾ ਇੱਕ ਦਿਨ ਜਾਣਾ ਪੈਣਾ ਤੇ ਦੁੱਖ ਤੇ ਹੈਗਾ ਹੀ ਹੈ ਤੁਸੀਂ ਇਹ ਤੋਂ ਖਿਹੜਾ ਕਿਵੇਂ ਛਡਾ ਲੋਗੇ ਜੰਮਣ ਵੀ ਦੁੱਖ ਵਿੱਚ ਹੈ ਮਰਨ ਵੀ ਹੈ ਔਰ ਸਾਡਾ ਕੱਲਿਆਂ ਦਾ ਨਹੀਂ ਪੂਰੀ ਕਾਇਨਾਤ ਦਾ ਹੀ ਹੈ ਤਾਂ ਬਸ ਤੂੰ ਇਹਨੂੰ ਟੈਕਲ ਕਿਵੇਂ ਕਰੇਗਾ ਰੋ ਕੇ ਭੋਗ ਲੈ ਫਸ ਕੇ ਭੋਗ ਲੈ ਭੋਗਣੇ ਦੇ ਭੈਣੇ ਲੰਗਣੇ ਨੇ ਤੇ ਨਵੇਂ ਨੇ ਐਡੀ ਗਰਮੀ ਹੈ ਮਰ ਜਿਵੇਂ ਮਰਜੀ ਲੰਗਾ ਲੈ ਹੱਸ ਕੇ ਲੰਗਾ ਲੈ ਭਾਵੇਂ ਰੋ ਕੇ ਲੰਗਾ ਲੈ ਜ਼ਿੰਦਗੀ ਹੈ ਜਿਹੜੀ ਜ਼ਿੰਦਗੀ ਇਹਨੇ ਅਹੀਂ ਲੰਗਣਾ ਪਾਵੇਂ ਰੋ ਕੇ ਲੰਗਾ ਲੋ ਭਾਵੇਂ ਹੱਸ ਕੇ ਲੰਗਾ ਭਾਵੇਂ ਦੁਖੀ ਹੋ ਕੇ ਲੰਗਾ ਲੋ ਭਾਵੇਂ ਖੁਸ਼ ਹੋ ਕੇ ਗੁਰੂ ਗੋਬਿੰਦ ਸਿੰਘ ਵਾਗੂ ਕੰਡਿਆ ਤਾਂ ਵੀ ਹੱਸ ਲੋ ਨਹੀਂ ਹਸਣਾ ਤੇ ਚੱਲ ਫਿਰ ਪੈ ਮੰਜੇ ਤੇ ਰਹਿ ਦੁਖੀ ਚਿੰਤ ਕਟੋਲਾ ਵਾਣ ਦੁਖ ਬਿਰਹਿ ਮਿਸ਼ਾਵਣ ਲੈ ਕਹਿੰਦੇ ਵੇਖ ਚਿੰਤਾ ਦੀ ਮੰਜੀ ਤੇ ਪਏ ਆ ਕੋਈ ਹੈਗਾ ਰੱਬ ਕਿਤੇ ਆ ਜਾ ਵੇਖ ਲ ਲੈ ਚਿੰਤਾ ਦੀ ਮੰਜੀ ਤੇ ਪਏ ਆ ਦੁੱਖਾਂ ਦਾ ਵਾਣ ਬਿਰਹ ਦਾ ਆ ਆ ਪਿਸ਼ਾਵਣ ਲੈ ਇਹ ਹਮਾਰਾ ਜੀਵਣਾ ਤੋਂ ਸਾਹਿਬ ਸੱਚੇ ਨੇ ਵੇਖ ਕਿਨੇ ਸਾਡਾ ਜਿਉਣਾ ਕਿਵੇਂ ਚਿੰਤਾ ਤੇ ਦੁਖੀ ਤੇ ਪਰੇਸ਼ਾਨ ਰਹਿੰਦੇ ਮਰਜੀ ਸਾਡੀ ਹੈ ਹੱਸ ਕੇ ਕੱਟ ਲੋ ਰੋ ਕੇ ਕੱਟ ਲੋ ਕਟਣੀ ਤੇ ਪੈਣੀ ਫਿਰ ਜੇ ਕਟਣੀ ਉਹ ਹੀ ਪੈਣੀ ਹੈ ਫਿਰ ਹੱਸ ਕੇ ਕੱਟ ਲੋ ਨੱਚ ਕੇ ਕੱਟ ਲੋ ਖੁਸ਼ ਹੋ ਕੇ ਕੱਟ ਲੋ ਕਟਣੀ ਪੈਣੀ ਫਿਰ ਕੱਟ ਲੋ ਐ ਕਿ ਨਹੀਂ ਬਈ बस ਫਿਰ ਸੋਚ ਕੇ ਰੱਖੋ ਛੱਡ ਵੀ ਸਕਦੇ ਨੇ ਭਾਈ ਜ਼ਰੂਰੀ ਥੋੜਾ ਚਿੰਬੜੇ ਰਹਿਣਗੇ ਸਾਡੇ ਨਾਲ ਕੀ ਪਤਾ ਕਿੰਨੇ ਕਦੋਂ ਹਲਵੇ ਦਾ ਕਹਿ ਜਾਣਾ ਹੈ ਮੁੜ ਕੇ ਫੋਨ ਕਰਨਗੇ ਕਿ ਨਹੀਂ ਕਰਨਗੇ ਬਸ ਚਿੱਤ ਟਿਕਾਣੇ ਰੱਖਣਾ ਆਪਣਾ ਤੇਰਾ ਜਾਇਆ ਤੇਰਾ ਢਡੋਂ ਜਾਇਆ ਤੇਰਾ ਬਲੱਡ ਤੇਰਾ ਖੂਨ ਖੂਨ ਪਸੀਨੇ ਨਾਲ ਪਾਲਿਆ ਪਾਲੀ ਤੈਨੂੰ ਬਿਨਾ ਦੱਸੇ ਤੋਂ ਤੈਨੂੰ ਛੱਡ ਕੇ ਜਾ ਸਕਦੀ ਜਾਂ ਜਾ ਸਕਦਾ ਅੱਜ ਦਾ ਜ਼ਮਾਨਾ ਇਦਾਂ ਦਾ ਤਿਆਰੀ ਰੱਖੋ ਕੋਈ ਗੱਲ ਨਹੀਂ ਪਾਈ ਆਪਾਂ ਆਪਣਾ ਫਰਜ਼ ਨਿਭਾਇਆ ਅੱਗੇ ਤੇਰੀ ਮਰਜ਼ੀ ਹੈ ਕਾਦੇ ਲਈ ਰੋਣਾ ਫਿਰ ਬਹਿ ਕੇ ਬਹਿ ਜਾ ਤੀਕਾਂ ਮਾਰਨ ਦੀ ਹਾਏ ਐ ਹੋ ਗਿਆ ਅੱਜ ਕਈਆਂ ਦੇ ਹੋਇਆ ਨਹੀਂ ਹੁਣੀ ਰੋਈ ਜਾਂਦੇ ਨੇ ਪਹਿਲਾਂ ਹੀ ਕਿਤੇ ਐ ਨਾ ਹੋ ਜੇ ਕਿਤੇ ਐ ਨਾ ਹੋ ਜੇ ਹੋਇਆ ਤਾਂ ਹੈ ਦੀਏ ਜੇ ਅਗਲਾ ਦੇ ਸਾਨੂੰ ਸਾਡੇ ਇਮੋਸ਼ਨ ਨੇ ਜਿਹੜੇ ਉਹਦੇ ਹੀ ਕਥਾ ਕਰੇ ਜਜਬਾਤੀਆਂ ਦੇ ਜਜਬਾਤਾਂ ਨੂੰ ਛੇੜੇ ਹੋੜ ਰੋਦੇ ਜਜਬਾਤੀਆਂ ਦੀ ਕਥਾ ਕਰੇ ਅੱਗੇ ਜਾ ਕੇ ਉਹ ਹੋਰ ਰੋ ਕੇ ਆ ਜਾਂਦੇ ਰੋ ਰਾ ਕੇ ਚੁੰਨੀ ਨਾਲ ਅੱਖਾਂ-ਅੱਖਾਂ ਪੂੰਝ ਕੇ ਦੁਆਨ ਵਿੱਚ ਰੋ ਕੇ ਕਹਿਣਗੇ ਰਹੁਲੇ ਤੇ ਹੋ ਗਏ ਬਾੜੇ ਜੀ ਉਹ ਹੋਰ ਇਮੋਸ਼ਨਲੀ ਹੋ ਜਾਂਦੇ ਨੇ ਬੰਦੇ ਜਜਬਾਤੀ ਹੋ ਜਾਂਦੇ ਪਰ ਅਸੀਂ ਤੇ ਜਜਬਾਤੀ ਨਹੀਂ ਅਸੀਂ ਕਾਇਮ ਹੋਣਾ ਅਸੀਂ ਕੈਮ ਹੋਣਾ ਆਪਣੇ ਆਪ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ ਆਪਣੇ ਆਪ ਨੂੰ ਹਮੇਸ਼ਾ ਹੌਸਲੇ ਵਿੱਚ ਰੱਖਣਾ ਪਹਿਲੇ ਪਾਸ਼ਾ ਕਹਿੰਦੇ ਨੇ ਦੁੱਖ ਬੜੇ ਆਉਂਦੇ ਨੇ ਜ਼ਿੰਦਗੀ ਵਿੱਚ ਆਉਂਦੇ ਜਾਂਦੇ ਰਹਿੰਦੇ ਇਹ ਤੇ ਚੱਲਦਾ ਹੀ ਰਹਿੰਦਾ ਜਿਵੇਂ ਆਪਾਂ ਬਚਨ ਪੜ੍ਹਦੇ ਆ ਸੁੱਖ ਦੁੱਖ ਤੋਏਦਰ ਕੱਪੜੇ ਪਹਿਰੇ ਜਾਏ ਮਨੁੱਖ ਦੁੱਖ ਸੁੱਖ ਦੋ ਕੱਪੜੇ ਆ ਜਿਵੇਂ ਆਪਾਂ ਕੱਪੜੇ ਬਦਲਦੇ ਰਹਿੰਦੇ ਆ ਐਦਾਂ ਹੀ ਕੱਪੜੇ ਨਾਲੇ ਇੱਕ ਗੱਲ ਹੋਰ ਵੀ ਦੱਸਾਂ ਇਹ ਦੋ ਕੱਪੜੇ ਨਹੀਂ ਹੈ ਇਹ ਇੱਕੋ ਹੀ ਕੱਪੜਾ ਹੈ ਇਹ ਦੋ ਕੱਪੜੇ ਨਹੀਂ ਇਹ ਇੱਕੋ ਹੀ ਹੈ ਇੱਕੋ ਪਤਾ ਕਿਵੇਂ ਹੈ ਇੱਕ ਹੀ ਸੁੱਖ ਹੈ ਜਿਹੜਾ ਉਹੀ ਦੁੱਖ ਬਣ ਜਾਂਦਾ ਹੈ ਦੁੱਖ ਜਿਵੇਂ ਮੰਨ ਲਓ ਮਲਵਾ ਆ ਮੇਰੇ ਹੱਥ ਵਿੱਚ ਡੰਡਾ ਹੈ ਇਹਦਾ ਆ ਸਿਰਾ ਦੁੱਖ ਹੈ ਆ ਸਿਰਾ ਸੁੱਖ ਹੈ ਇਹ ਦੋ ਨਹੀਂ ਇੱਕੋ ਦੇ ਦੋ ਪਹਿਲੂ ਨੇ ਇੱਕ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ ਨਾ ਜਿਵੇਂ ਦੋ ਪਾਸੇ ਹੁੰਦੇ ਨੇ ਇਦਾਂ ਹੀ ਜ਼ਿੰਦਗੀ ਵਿੱਚ ਦੁੱਖ ਤੇ ਸੁੱਖ ਇਕੱਠੇ ਹੀ ਹੁੰਦੇ ਨੇ ਹੁਣ ਤੁਸੀਂ ਦੱਸੋ ਪਾਸ ਹੋਣਾ ਸੁੱਖ ਹੈ ਕਿ ਦੁੱਖ ਹੈ ਪਾਸ ਹੋਣਾ ਸੁੱਖ ਪਰ ਇਹ ਇਗਜ਼ਾਮ ਦੇ ਦੁੱਖ ਤੋਂ ਬਾਅਦ ਹੀ ਹੁੰਦਾ ਹੈ ਕਿ ਨਹੀਂ ਇੱਜੁੜੇ ਹੋਏ ਮਤਲਬ ਮਾਂ ਬੰਨਾ ਸੁੱਖ ਹੈ ਕਿ ਦੁੱਖ ਹੈ ਬੋਲੋ ਜਨ ਸੁੱਖ ਹੈ ਪਰ ਕਿੰਨਾ ਦਰਦ ਝੱਲ ਕੇ ਫੇਰ ਆਉਂਦਾ ਇੱਕ ਸਿਰਾ ਸੁੱਖ ਹੈ ਇੱਕ ਸਿਰਾ ਦੁੱਖ ਇੱਕ ਹੀ ਹੈ ਇਹਦਾ ਇੱਕ ਪਾਸਾ ਸੁੱਖ ਹੈ ਇੱਕ ਪਾਸਾ ਦੁੱਖ ਹੈ ਹਰ ਚੀਜ਼ ਵਿੱਚ ਹੁਣ ਜੇ ਮੈਂ ਤੁਹਾਨੂੰ ਸਾਰਿਆਂ ਨੂੰ ਪੁੱਛਾਂ ਵੀ ਵਿਆਹ ਕਰਾਇਆ ਬੋਲੋ ਕਈਆਂ ਦੇ ਹੋਏ ਨੇ ਘਰ ਵਾਲੀ ਸੁੱਖ ਹੈ ਕਿ ਦੁੱਖ ਹੈ ਲੈ ਦਸ ਆ ਤੇ ਹੱਦ ਹੋ ਗਈ ਯਾਰ ਚੁੱਪੀ ਕਰਕੇ ਨਾ ਹਾਂ ਨਾ ਨਾ ਕੋਸ਼ ਤੇ ਬੋਲੋ ਵੀ ਸੁੱਖ ਹੈ ਕਿ ਦੁੱਖ ਹੈ ਆਹ ਤੇ ਹੱਦ ਹੀ ਹੋ ਗਈ ਬਈ ਚੁੱਪੀ ਕਰਕੇ ਵੀ ਨਾ ਸੁੱਖ ਕਹਿ ਰਹੇ ਨੇ ਨਾ ਦੁੱਖ ਕਹਿ ਰਹੇ ਨੇ ਦੋਵੇਂ ਹੀ ਹੈ ਕੁਝ ਸੁੱਖ ਨੇ ਕੁਝ ਦੁੱਖ ਨੇ ਐਦਾਂ ਹੀ ਹੈ ਬਸ ਠੀਕ ਹੈ ਨਾ ਇਕੱਠੇ ਹੀ ਨੇ ਨਾ ਦੋਨੇ ਤੂੰ ਐਂ ਤੇ ਕਹਿ ਨਹੀਂ ਸਕਦਾ ਵੀ ਇਕੱਲੇ ਸੁੱਖ ਸੁੱਖ ਆਉਣ ਵੀ ਮੇਰੀ ਘਰ ਵਾਲੀ ਆਵੇ ਮੇਰੀ ਸੇਵਾ ਕਰੇ ਮੈਨੂੰ ਰੋਟੀ ਖਵਾਵੇ ਮੈਨੂੰ ਮੈਨੂੰ ਮਤਲਬ ਸੁੱਖ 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 ਪਰ ਉਹਨੂੰ ਉਹਨੂੰ ਕੱਪੜੇ ਕੌਣ ਲੈ ਕੇ ਦੇਵੇ ਉਹਨੂੰ ਪਰ ਸਚਾਈ ਦਾ ਉਹਨੂੰ ਤਾਂ ਸੂਟ ਚਾਹੀਦਾ ਹੈ ਉਜਵੇਂ ਕੋਈ ਨਹੀਂ ਸੀ ਪਿੱਛੇ ਦੇ ਵੀਡੀਓ ਉਹ ਕਹਿੰਦਾ ਘਰ ਵਾਲੀ ਤੂੰ ਘਰ ਵਾਲੀ ਕਹਿੰਦੀ ਵੀ ਤੂੰ ਮੈਨੂੰ ਸੂਟ ਲੈ ਕੇ ਦੇਵੇਂਗਾ ਕਿ ਨਾ ਕਹਿੰਦਾ ਸਾਦਾ ਜੀਵਨ ਜਿਉਣਾ ਚਾਹੀਦਾ ਹੈ ਚੰਗਰ ਸਿੰਪਲ ਰਹਿਣਾ ਤੂੰ ਮੈਨੂੰ ਸੂਟ ਦੀ ਗੱਲ ਕਰਦੇ ਸਾਦਾ ਜੀਵਨ ਕਹਿੰਨੀ ਬਾੜ ਵਿਦਵਾਨ ਬਣ ਕੇ ਬਹਿ ਜਾਂਦਾ ਮੈਂ ਸੂਟ ਮੰਗ ਲਿਆ ਵਿਦਵਾਨ ਬਣ ਗਿਆ ਗੋ ਗਿਆ ਦੁਨੀਆ ਦੇ ਵਿੱਚ ਸੰਸਾਰ ਦੇ ਵਿੱਚ ਕੁਝ ਲੋਕ ਐਸੇ ਆ ਜਿਹੜੇ ਹਰ ਟਾਈਮ ਨਾਲ ਸ਼ੁਕਰੀਆ ਕਰਦੇ ਕਿਸੇ ਵੀ ਹਾਲ 'ਚ ਖੁਸ਼ ਨਹੀਂ ਹੁੰਦੇ ਜਿਸ ਹਾਲਤ ਚ ਹੁੰਦੇ ਆ ਉਸ ਚ ਵੀ ਨਾ ਸ਼ੁ크ਰੀ ਕਰਨ ਦੇ ਹੁੰਦੇ ਆ ਤੇ ਜਿਹੜੀ ਮੰਗਾਂ ਦੇ ਹੁੰਦੇ ਜਦੋਂ ਉਹ ਆ ਜੇ ਉਸ ਚ ਵੀ ਨਾ ਸ਼ੁ크ਰੀ ਸ਼ੁਰੂ ਕਰ ਦਿੰਦੇ ਨੇ ਕਦੀ ਰਾਜ਼ੀ ਨਹੀਂ ਹੁੰਦੇ ਇਹੋ ਜਿਹੇ ਲੋਕ ਰੱਬ ਕੋ ਵੀ ਰਾਜ਼ੀ ਨਹੀਂ ਹੁੰਦੇ ਰੱਬ ਵੀ ਇਹਨਾਂ ਨੂੰ ਰਾਜ਼ੀ ਨਹੀਂ ਕਰ ਸਕਦਾ ਕਿਉਂਕਿ ਉਹਨਾਂ ਨੇ ਰਾਜ਼ੀ ਹੋਣਾ ਹੀ ਨਹੀਂ ਹੈ ਉਹ ਹਮੇਸ਼ਾ ਨਾ ਸ਼ੁ크ਰੀ ਕਰਦੇ ਆ ਪਰ ਇਹੋ ਜਿਹੇ ناکਾਮ ਲੋਕ ਹੁੰਦੇ ਆ ਜਿਹੜੇ ਆਪਣੇ ਮੁਸ਼ਕਿਲਾਂ ਪਰੇਸ਼ਾਨੀਆਂ ਆਪਣੀ ਜ਼ਿੰਦਗੀ ਦਾ ਰਹਿਣ ਸਹਿਣ ਦਾ ਤਰੀਕਾ ਨਹੀਂ ਸਮਝ ਸਕਦੇ ਜਿਨ੍ਹਾਂ ਨੂੰ ਪਤਾ ਨਹੀਂ ਹੈ ਕਿ ਅਸੀਂ ਜਿਹੜੇ ਵਸਾਇਲ ਹੈ ਉਹਦੇ ਵਿੱਚ ਕਿਸ ਤਰ੍ਹਾਂ ਸੀ ਜੀਣਾ ਹੈਗਾ ਕਿ ਕਿਸ ਤਰ੍ਹਾਂ ਸੀ ਰੱਬ ਦਾ ਸ਼ੁਕਰ ਅਦਾ ਕਰਨਾ ਹੈਗਾ ਪਰ ਅੱਬ ਹਮੇਸ਼ਾ ਉਹਨਾਂ ਲੋਗਾਂ ਨੂੰ ਨਵਾਜ਼ਦਾ ਉਹਨਾਂ ਨੂੰ ਦਿੰਦਾ ਹੈ ਜਿਹੜਾ ਇੱਕ ਦਿਉਦੀ ਰਾਹ ਚ ਖਰਚ ਕਰ ਜਾ ਉਹ ਦੂਸਰਾ ਜਿਸ ਹਾਲ ਚ ਹੈ ਉਹਦਾ ਸ਼ੁਕਰ ਅਦਾ ਕਰਦੇ ਹੈਗੇ ਆ ਉਹਦੀ ਕਿਸੇ ਵੀ ਚੀਜ਼ ਦੇ ਨਾਲ ਸ਼ੁਕਰੀ ਨਹੀਂ ਕਰਦੇ ਕਿਉਂਕਿ ਅਗਰ ਅਸੀਂ ਆਪਣੇ ਹੱਥ-ਹਾਲ ਵੀ ਦੇਖੀਏ ਨਾ ਤੇ ਇਸ ਦੀਆਂ ਵੀ ਉਂਗਲਾਂ ਜਿਹੜੀਆਂ ਪੰਜ ਬਰਾਬਰ ਨਹੀਂ ਹੈ ਕੋਈ ਵੱਡੀ ਹੈ ਕੋਈ ਛੋਟੀ ਹੈ ਹਾਲਾਂਕਿ ਹੱਥ ਤੇ ਸਾਡਾ ਹੀ ਹੈ ਲੇਕਿਨ ਇਸੇ ਤਰ੍ਹਾਂ ਇਸ ਦੁਨੀਆ ਦਾ ਨਿਜ਼ਾਮ ਵੀ ਹੈ ਕਿ ਇਸ ਦੁਨੀਆ 'ਚ ਸਾਰੇ ਇੱਕੋ ਜਿਹੇ ਨਹੀਂ ਐ ਹਰ ਇੱਕੋ ਹਰ ਚੀਜ਼ ਨਹੀਂ ਐ ਕਿਸੇ ਕੋ ਜੇ ਹੁਸਨ ਹੈ ਤੇ ਉਹਦੇ ਕੋ ਅਕਲ ਨਹੀਂ ਹੈ ਜੇ ਉਸ ਕੋ ਅਕਲ ਹੈ ਤੇ ਹੁਸਨ ਨਹੀਂ ਹੈ ਜੇ ਹੁਸਨ ਹੈ ਤੇ ਤਾਕਤ ਨਹੀਂ ਹੈ ਜੇ ਕੋ ਤਾਕਤ ਹੈਗੀ ਹੈ ਉਹ ਕੋ ਸ਼ਾਇਦ ਇਹ ਦੋਨੇ ਚੀਜ਼ਾਂ ਹੀ ਨਾ ਹੋ ਨਾ ਹੁਸਨ ਹੋਵੇ ਨਾ ਅਕਲ ਹੋਵੇ ਕਹਿਣ ਦਾ ਮਤਲਬ ਇਹ ਹੈ ਕਿ ਇਸ ਦੁਨੀਆ ਦੇ ਵਿੱਚ ਸਾਰੇ ਇੱਕੋ ਜਿਹੇ ਨਹੀਂ ਐ ਚਾਹੇ ਕੋ ਜਿੰਨਾ ਮਰਜ਼ੀ ਵੀ ਅਮੀਰ ਹੈ ਨਾ ਉਹਨੂੰ ਵੀ ਅਗਰ ਤੁਸੀਂ ਪੁੱਛੋਗੇ ਨਾ ਕੋਈ ਨਾ ਕੋਈ ਖੁਆਸ਼ੂਦੀ ਵੀ ਹੋਏਗੀ ਚਾਹੇ ਜਿਸ ਸਮੀ ਲਿਆਜ਼ ਨਾ ਦੇਖਿਆ ਜਾਵੇ ਕਿ ਮੈਂ ਆਪਣੇ ਆਪ ਨੂੰ ਸੋਹਣਾ ਕਰਨਾ ਚਾਹੁੰਨਾ ਮੈਂ ਮੇਰਾ ਕਦ ਕਾਢ ਲੰਮਾ ਹੋਵੇ ਵੱਡਾ ਹੋਵੇ ਮੇਰੇ ਚ ਜ਼ਿਆਦਾ ਤਾਕਤ ਹੋਵੇ ਬੇਸ਼ਕ ਕੁਝ ਕੁ ਰੁਪਿਆ ਪੈਸਾ ਲੇਕਿਨ ਰੱਬ ਨੇ ਉਹਨਾਂ ਚੀਜ਼ਾਂ ਤੋਂ ਨਹੀਂ ਨਵਾਜ਼ਿਆ ਇਸੇ ਤਰ੍ਹਾਂ ਜਿਹਦੇ ਕੋਲ ਉਹ ਚੀਜ਼ਾਂ ਹੋਣਗੀਆਂ ਹੋ ਸਕਦਾ ਕੁਝ ਰੁਪਿਆ ਪੈਸਾ ਨਾ ਹੋਵੇ ਕਿ ਰੱਬ ਨੇ ਸਾਰਿਆਂ ਨੂੰ ਇੱਕੋ ਜਿਹਾ ਨਹੀਂ ਰੱਖਿਆ ਇਹ ਦੁਨੀਆ ਦੀ ਤਕਸੀਮ ਇਸ ਤਰ੍ਹਾਂ ਦੀ ਬਣਾਈ ਹੈ ਤਾਂ ਕਿ ਇਹਦਾ ਨਿਜ਼ਾਮ ਚੱਲ ਚੁਕੇ ਅਗਰ ਸਾਰੇ ਇੱਕੋ ਜਿਹੇ ਹੋ ਜਾਂਦੇ ਤੇ ਦੁਨੀਆ ਦਾ ਨਿਜ਼ਾਮ ਕਿਸ ਤਰ੍ਹਾਂ ਚੱਲਦਾ ਇਸ ਦੁਨੀਆ ਦੇ ਨਿਜ਼ਾਮ ਨੂੰ ਬਿਹਤਰ ਤਰੀਕੇ ਨਾਲ ਚਲਾਉਣ ਵਾਸਤੇ ਇਹ ਤਕਸੀਮ ਰੱਖੀ ਹੈ ਇਸ ਤਰ੍ਹਾਂ ਦੀ ਕਿਸੇ ਨੂੰ ਥੋੜਾ ਦਿੱਤਾ ਕਿਸੇ ਨੂੰ ਬਹੁਤਾ ਦਿੱਤਾ ਕਿਸੇ ਨੂੰ ਕੋਈ ਖੂਬੀ ਦਿੱਤੀ ਕਿਸੇ ਨੂੰ ਕੋਈ ਖੂਬੀ ਦਿੱਤੀ ਲੇਕਿਨ ਅਗਰ ਕੋਈ ਗੌਰ ਕਰੇ ਤੇ ਇਸ ਖੂਬੀਆਂ ਤੋਂ ਬਗੈਰ ਕੋਈ ਵੀ ਨਹੀਂ ਹੈ ਇਸ ਰੱਬ ਦੇ کارਖਾਨੇ ਦੇ ਵਿੱਚ ਬੇਕਾਰ ਕੋਈ ਵੀ ਨਹੀਂ ਹੈ ਅਗਰ ਅਸੀਂ ਬੇਕਾਰ ਬਣਾਉਨੇ ਆਪਣੇ ਆਪ ਨੂੰ ਤਾਂ ਆਪਣੀਆਂ ਨਜ਼ਰਾਂ 'ਚ ਸੀ ਆਪ ਬਣਾਇਆ ਅਸੀਂ ਆਪ ਆਪਣੇ 'ਚ ਨੁਕਸ ਕੱਢਣ ਨਹੀਂ ਲੇਕਿਨ अगर ऐसी रब की बनाई हुई शहर देखिए ना तो उस नुक्स नहीं होएगा कोई, कोई खूबी जरूर हो नुक्स नहीं होएगा खूबी जरूर होएगी नुक्स असी आप बनाए बहुत ही आ वीडियो सभी फिर तू लगी कमेंट करके लाजमी भी दस्यो रखियो अपना ढेर सारा ख्याल मिलों अगली वीडियो के अल्लाह हाफिज़